ਮੈਂ ਨਿਊਜ਼ੀਲੈਂਡ ਦੀ ਯਾਤਰਾ ਦੌਰਾਨ ਅਸੀਂ ਗੁਰਦੀਪ ਸਿੰਘ ਦੇ ਨਾਲ ਕਾਫੀ ਥਾਵਾਂ ਘੁੰਮੀਆਂ ਅਤੇ ਆਹ ਜਗ੍ਹਾ ਤੁਹਾਡੇ ਨਾਲ ਸਾਂਝੀ ਕਰਨੀ ਰਹਿ ਗਈ ਸੀ ਵੀ ਇਹ ਗੋਲਡਨ ਗੋਲਡ ਮਾਈਨ ਸਿਉਨੇ ਦੀ ਖਾਨ ਸੀਗੀ, ਬਹੁਤ ਪੁਰਾਣੇ ਜ਼ਮਾਨੇ ਦੀ, ਅਠਾਰਾਂ ਸੌ ਤੀਹ ਦੀ ਸੀ ਕਿਤੇ। ਆਹ ਦੇਖੋ, ਇਹ ਕਾਫੀ ਉੱਚਾ ਥਾਂ ਹੈ ਪਹਾੜ ਦੇ ਵਿੱਚ। ਇਹਨਾਂ ਨੇ ਮਟੀਰੀਅਲ ਵਿੱਚੋਂ ਕੱਢਣ ਵਾਸਤੇ ਆਹ ਰੇਲਵੇ ਲਾਈਨਾਂ ਵਸਾ ਰੱਖੀਆਂ ਨਿੱਕੀਆਂ ਨਿੱਕੀਆਂ। ਇਹਨਾਂ 'ਤੇ ਇੱਕ ਇੱਕ ਦੋ ਡੱਬੇ ਬੰਦੇ ਆਪਦੇ ਹੱਥਾਂ ਨਾਲ ਖਿੱਚਦੇ ਸੀ ਅਤੇ ਇਹ ਬਹੁਤ ਮਤਲਬ ਕਿ ਪੁਰਾਣਾ ਸਿਸਟਮ ਹੈ ਇੱਥੇ। ਜਦੋਂ ਦੇਖਿਆ ਅਚਰਜ ਵੀ ਹੁੰਦਾ ਵੀ ਉਹ ਜ਼ਮਾਨਾ ਜਿਹੜੇ ਇੰਨੇ ਸੌ ਸਾਲ ਪਹਿਲਾਂ ਉਹ ਕਿਵੇਂ ਇਹਨਾਂ ਨੇ ਸਿਉਣਾ ਲੱਭਿਆ ਹੋਣਾ ਪਹਾੜਾਂ ਦੇ ਵਿੱਚੋਂ, ਕਿਵੇਂ ਇਹਨਾਂ ਨੇ ਇਹ ਲਾਈਨਾਂ ਵਸਾਈਆਂ ਹੋਣਗੀਆਂ। ਸਾਰਾ ਬਹੁਤ ਲੰਮਾ ਕੰਮ ਆ। ਦੇਖੋ, ਲੋਹਾ ਵੀ ਉੱਦਾਂ ਦਾ ਉੱਦਾਂ ਹੀ ਪਿਆ, ਇਹਨੂੰ ਕੋਈ ਜੰਗਾਲ ਨਹੀਂ ਲੱਗੀ, ਜਰ ਨਹੀਂ ਲੱਗੀ। ਕਾਫੀ ਤੁਹਾਨੂੰ ਦਿਖਾਵਾਂਗੇ ਸਭ ਕੁਛ। ਆਹ ਗੁਰਦੀਪ ਤੁਰਿਆ ਜਾਂਦਾ ਅਤੇ ਕਿਵੇਂ ਇੱਥੋਂ ਕੱਚਾ ਕੱਢ ਕੇ ਵਿੱਚੋਂ ਸਿਉਣਾ ਕੜਾਹਿਆਂ 'ਚ ਉਬਾਲਿਆ ਜਾਂਦਾ ਸੀ। ਅਤੇ ਇੱਥੇ ਇਹ ਜੰਗਲ ਆ, ਆਮ ਹੀ ਇਹ ਸਾਰੇ ਲੋਕ ਮਤਲਬ ਕਿ ਇੱਥੇ ਦੇਖਣ ਆਉਂਦੇ ਨੇ। ਉਹ ਬਹੁਤ ਲੰਮਾ ਚੌੜਾ ਏਰੀਆ, ਸਾਥੋਂ ਤਾਂ ਸਾਰਾ ਦੇਖਿਆ ਨਹੀਂ ਗਿਆ, ਬਹੁਤ ਘੱਟ ਦੇਖਿਆ ਅਸੀਂ। ਤੁਸੀਂ ਵੀ ਇਹ ਸਾਰੀ ਵੀਡੀਓ ਦੇਖ ਲਿਓ ਤਾਂ ਤੁਹਾਨੂੰ ਅਸੀਂ ਵਿਸਤਾਰ ਨਾਲ ਇਹ ਦਿਖਾਵਾਂਗੇ ਸਾਰੇ। ਅਸੀਂ ਸਾਥੋਂ ਸਾਰਾ ਏਰੀਆ ਨਹੀਂ ਦੇਖਿਆ ਗਿਆ। ਬਹੁਤ ਕਿਲੋਮੀਟਰਾਂ ਦੇ ਹਿਸਾਬ ਨਾਲ ਇਹ ਸਿਸਟਮ ਸੀਗਾ ਇੱਥੇ ਜੰਗਲਾਂ ਦੇ ਵਿੱਚ। ਕਿੰਨੀ ਤਕੜੀ ਉਸ ਟਾਈਮ 'ਚ ਵੀ ਉਹਨਾਂ ਦੀ ਸੈਂਸ ਉਹ ਜਿਹੜੀ ਸਿਉਣਾ ਧਰਤੀ 'ਚੋਂ ਪਹਾੜਾਂ 'ਚੋਂ ਲੱਭਿਆ ਅਤੇ ਕੱਢਿਆ। ਬਹੁਤ ਡੂੰਘੀਆਂ ਡੂੰਘੀਆਂ ਸੁਰੰਗਾਂ ਬਣੀਆਂ ਹੋਈਆਂ, ਜਿਹਦੇ ਵਿੱਚ ਤੱਕਰ ਵੀ ਰੇਲਵੇ ਲਾਈਨ ਸੀਗੀ। ਤਾਂ ਇਹ ਛੋਟੇ ਛੋਟੇ ਡੱਬੇ ਸੀ ਅਤੇ ਵਿੱਚ ਉਹ ਕੱਢ ਕੇ ਲਿਆਉਂਦੇ ਸੀ, ਫਿਰ ਉਹਨੂੰ ਧੋ ਧਾ ਕੇ, ਉਬਾਲ ਕੇ, ਫਿਰ ਉਹ ਸਿਉਣਾ ਉਹ ਕਰਦੇ ਸੀਗੇ। ਇਹ ਸਾਰੀ ਤੁਸੀਂ ਵੀਡੀਓ ਹੈ ਨਾ ਆਰਾਮ ਨਾਲ ਦੇਖਿਓ।
ਲਾਈਟਾਂ ਤੇ ਲਾ ਲਿਆ ਕਰੋ ਬਾਹਰਲੀਆਂ।
ਆ ਪੁਰਾਣੇ ਆ ਜਾ ਵੀ ਮਾਸੀ।
ਕਿਵੇਂ
ਹਾਂ ਹਾਂ, ਉੱਧਰ ਨਹੀਂ।
ਉਧਰ ਗੱਡੀ ਉਧਰ ਹੀ ਲਾਈ, ਕਿੱਥੇ ਲਾਈ ਹੈ?
ਅਸੀਂ ਤਾਂ ਬਹੁਤੇ ਆਏ ਸੀਗੇ ਮੋਟਰਸਾਈਕਲ 'ਤੇ।
ਅੱਛਾ।
ਉੱਧਰ ਹੀ ਆ।
ਆ ਜਿੱਥੇ ਸਿਉਣੇ ਨੂੰ ਉਬਾਲ ਕੇ ਸ਼ੁੱਧ ਕੀਤਾ ਜਾਂਦਾ ਸੀ, ਉਹ ਚੀਜ਼ਾਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਕਿਵੇਂ ਪੈ ਗਏ?
ਵੈਸੇ ਥੱਕਾ ਜਿਹਾ ਤੜਕੇ ਦਾ ਮੈਂ ਗਿਆ ਹੋਇਆ ਸੀਗਾ, ਤੜਕੇ ਦਾ ਨਾ ਮੈਂ।
ਹੂੰ।